ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਤਿ ਸ੍ਰੀ ਅਕਾਲ। ਬਾਬਾ ਜੀ ਦੀ ਬਹੁਤ ਹੀ ਜ਼ਿਆਦਾ ਕਿਰਪਾ ਹੈ ਕਿ ਬਾਬਾ ਜੀ ਸਾਨੂੰ ਹਰ ਹਫਤੇ ਬੁਲਾ ਰਹੇ ਨੇ। ਹਾਂਜੀ, ਸੈਚਰਡੇ ਨੂੰ ਆ ਜਾਈਦਾ, ਮੰਡੇ ਵਾਪਸੀ ਹੁੰਦੀ ਹੈ, ਸੰਡੇ ਨੂੰ ਬਾਬਾ ਦੀਪ ਸਿੰਘ ਦੇ ਸਮਰਪਿਤ ਕੀਤਾ ਹੋਇਆ। ਐਡਵਾਂਸ 'ਚ ਬੁਕਿੰਗ ਕਰਵਾ ਕੇ ਰੱਖੀ ਦੀ ਹੈ ਹਰ ਸੈਚਰਡੇ ਦੀ ਔਰ ਮੰਡੇ ਦੀ ਵਾਪਸੀ। ਕਦੀ ਸੋਚਿਆ ਨਹੀਂ ਸੀ, ਸੱਚੀ ਦੱਸਾਂ, ਆਪਣੀ ਜ਼ਿੰਦਗੀ ਦਾ ਹਰ ਸੰਡੇ ਆਪਣਾ ਕਰਨਾਲ 'ਚ ਜਿੱਦਾਂ ਬੁਟੀਕ ਹੈਗਾ, ਬੁਟੀਕ ਤੇ ਹੀ ਸਾਰਾ ਦਿਨ ਕੰਮ, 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 ਪਰ ਕਦੀ ਸੋਚਿਆ ਨਹੀਂ ਸੀ ਕਿ ਕਦੀ ਸੇਵਾ ਦੇ ਲੇਖੇ ਵੀ ਲੱਗਾਂਗੇ। ਤੇ ਬਾਬਾ ਜੀ ਨੇ ਆਪ ਹੀ ਬੁਲਾਇਆ ਤੇ ਕਰੀ ਦੀ ਹੈ ਸੇਵਾ ਤੇ ਹਾਂਜੀ, ਚੱਲੀ ਜਾਂਦਾ ਹੈ।
ਗੁਰੂ ਘਰ ਦੇ ਵਿੱਚ ਲੱਖਾਂ ਲੋਕ ਸੇਵਾ ਕਰਨ ਵਾਸਤੇ ਆਉਂਦੇ ਨੇ ਤੇ ਅੱਜ ਅਸੀਂ ਤੁਹਾਨੂੰ ਚੁਪਹਿਰਾ ਸਾਹਿਬ ਦੀ ਇੱਕ ਸਭ ਤੋਂ ਖੂਬਸੂਰਤ ਤਸਵੀਰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਇੱਕ ਮਹਿਲਾ ਜਿਹੜੀ ਹੈ ਉਹ ਕਰਨਾਲ ਤੋਂ ਆ ਕੇ ਸੇਵਾ ਕਰਦੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਹਰ ਐਤਵਾਰ ਇੱਥੇ ਆ ਕੇ ਸੇਵਾ ਕਰਦੇ ਨੇ ਔਰ ਆਪਣੇ ਗੱਡੀ ਦੀਆਂ ਜਿਹੜੀਆਂ ਟਿਕਟਾਂ ਨੇ ਉਹ 6 ਮਹੀਨੇ ਵਾਸਤੇ ਹੀ ਬੁੱਕ ਕਰਾਤੀਆਂ ਗਈਆਂ ਕਿ ਤਾਂ ਕਿ ਦਿੱਕਤ ਨਾ ਹੋਵੇ। ਤਾਂ ਜਿਵੇਂ ਜਿਵੇਂ ਸਮਾਂ ਬੀਤਦਾ ਜਾਂਦਾ ਹੈ, ਉਹਨਾਂ ਵੱਲੋਂ ਟਿਕਟ ਦੀ ਬੁਕਿੰਗ ਕਰਾ ਲਿੱਤੀ ਜਾਂਦੀ ਹੈ। ਤਾਂ ਗੁਰੂ ਘਰ ਆ ਕੇ ਸੇਵਾ ਕਰਦੇ ਨੇ। ਤਾਂ ਸੇਵਾ ਵੀ ਇੱਕ ਵਿਲੱਖਣ ਸੇਵਾ ਹੈ। ਤਾਂ ਸੇਵਾ ਸ਼ਰਦਾਈ ਦੀ ਹੈ। ਸ਼ਰਦਾਈ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਖਾਸ ਤੌਰ ਦੇ ਉੱਤੇ ਤਿਆਰ ਕੀਤੀ ਜਾਂਦੀ ਹੈ। ਤਾਂ ਸ਼ਰਦਾਈ ਵੀ ਇੱਥੇ ਤੁਹਾਨੂੰ ਨਜ਼ਰ ਆਏਗੀ ਤੇ ਨਾਲ ਨਾਲ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਉਹਨਾਂ ਵੱਲੋਂ ਤਿਆਰ ਕੀਤੀਆਂ ਜਾ ਰਹੀਆਂ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ। ਤਾਂ ਸ਼ਰਦਾਈ ਦਾ ਲੰਗਰ ਜਿਹੜਾ ਹੈ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਇੱਥੇ ਲਗਾਇਆ ਜਾ ਰਿਹਾ ਹੈ। ਤਾਂ ਤੁਸੀਂ ਵੇਖੋ ਕਿ ਸ਼ਰਦਾਈ ਵੀ ਤਿਆਰ ਕਿਵੇਂ ਕੀਤੀ ਜਾਂਦੀ ਹੈ। ਉਹਨਾਂ ਦੇ ਜਿਹੜੇ ਸਾਥੀ ਆਉਂਦੇ ਨੇ ਉਹ ਸ਼ਰਦਾਈ ਤਿਆਰ ਕਰਦੇ ਨੇ ਤਾਂ ਉਸ ਤੋਂ ਬਾਅਦ ਸੇਵਾ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਤਾਂ ਸਾਡੇ ਨਾਲ ਨਵਦੀਪ ਕੌਰ ਜੀ ਮੌਜੂਦ ਨੇ। ਸਭ ਤੋਂ ਪਹਿਲੇ ਫਤਿਹ ਬੁਲਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਕੀ ਕਹਿਣਾ ਚਾਹੋਗੇ, ਕਿਵੇਂ ਆਏ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੀ ਬਹੁਤ ਹੀ ਜ਼ਿਆਦਾ ਕਿਰਪਾ ਹੈ ਕਿ ਬਾਬਾ ਜੀ ਸਾਨੂੰ ਹਰ ਹਫਤੇ ਬੁਲਾ ਰਹੇ ਨੇ।
ਕਦੋਂ ਤੋਂ ਆਉਣਾ ਸ਼ੁਰੂ ਹੋਇਆ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਤਕਰੀਬਨ ਸਾਨੂੰ 1 ਸਾਲ ਹੋ ਚੱਲਿਆ ਆਂਦਿਆਂ ਨੂੰ ਤੇ ਕਰਨਾਲ ਤੋਂ ਅਸੀਂ ਆਉਂਦੇ ਹਾਂ। ਕਰਨਾਲ ਤੋਂ ਆਉਂਦੇ ਹਾਂ। ਸਿਟੀ ਕਰਨਾਲ ਪੈਂਦਾ, ਸਾਡਾ ਪਿੰਡ ਹੈਗਾ ਜਲਮਾਣਾ। ਕਰਨਾਲ ਤੋਂ ਵੀ ਸਾਨੂੰ 35 ਕਿਲੋਮੀਟਰ ਪੈਂਦਾ ਸਾਡਾ ਪਿੰਡ। ਤੇ ਕਰਨਾਲ ਤੋਂ ਹਰ ਹਫਤੇ ਬਾਬਾ ਜੀ ਆਪ ਹੀ ਬੁਲਾ ਰਹੇ ਨੇ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ।
ਇੱਥੋਂ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ ਸ਼ਹੀਦਾਂ ਸਾਹਿਬ?
ਸਫ਼ਰ ਚੁਪਹਿਰਾ ਸਾਹਿਬ ਦਾ ਸੁਣਿਆ ਸੀਗਾ, ਪਰ ਪਤਾ ਨਹੀਂ ਸੀ ਚੁਪਹਿਰਾ ਸਾਹਿਬ 'ਚ ਹੁੰਦਾ ਕੀ ਆ। ਜਦੋਂ ਆ ਇੰਸਟਾਗ੍ਰਾਮ ਵਗੈਰਾ, ਫੇਸਬੁੱਕ, ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਿਆਦਾ ਚੱਲਦਾ ਹੈ, ਜਦੋਂ ਮੀਡੀਆ ਤੇ ਦੇਖਿਆ, ਫਿਰ ਇਹ ਮਨ ਸੀ ਕਿ ਇੱਕ ਵਾਰੀ ਜਾ ਕੇ ਦਰਸ਼ਨ ਮੇਲੇ ਕਰਕੇ ਆਈਏ। ਤੇ ਅਸੀਂ ਚੁਪਹਿਰਾ ਸਾਹਿਬ ਮਤਲਬ ਆਏ ਸੀ, ਜਦੋਂ ਫਸਟ ਚੁਪਹਿਰਾ ਸਾਹਿਬ ਆਇਆ, ਸਾਡਾ ਇੱਥੇ ਇੰਨਾ ਮਨ ਲੱਗਿਆ ਕਿ ਅਸੀਂ ਦੱਸ ਨਹੀਂ ਸਕਦੇ। ਤੇ ਅਸੀਂ ਇੱਕ ਚੁਪਹਿਰਾ ਸਾਹਿਬ ਤੇ ਆਏ, ਫਿਰ ਦੁਬਾਰਾ ਆਏ, ਫਿਰ ਸਾਡਾ ਸੰਯੋਗ ਇੱਧਰ ਨੂੰ ਹੋਇਆ, ਵੀਰਾਂ ਨਾਲ ਸਾਡੀ ਮੁਲਾਕਾਤ ਹੋਈ ਤੇ ਇੱਧਰ ਸਾਡਾ ਲੰਗਰ ਦਾ ਸੰਯੋਗ ਬਣ ਗਿਆ। ਤੇ ਹੁਣ ਅਸੀਂ ਇਹਨਾਂ ਵੀਰਾਂ ਨਾਲ ਰਲ ਕੇ ਲੰਗਰ ਦੀ ਸੇਵਾ ਕਰਦੇ ਜੇ ਇੱਥੇ ਆ ਕੇ।
ਹਰ ਐਤਵਾਰ ਆ ਕੇ ਸੇਵਾ ਕਰਦੇ ਹੋ?
ਹਾਂਜੀ, ਸੈਚਰਡੇ ਨੂੰ ਆ ਜਾਈਦਾ, ਮੰਡੇ ਵਾਪਸੀ ਹੁੰਦੀ ਹੈ, ਸੰਡੇ ਨੂੰ ਬਾਬਾ ਦੀਪ ਸਿੰਘ ਦੇ ਸਮਰਪਿਤ ਕੀਤਾ ਹੋਇਆ।
ਸਮਰਪਿਤ। ਹਾਂਜੀ। ਉਸ ਦਿਨ ਘਰ ਦਾ ਕੋਈ ਕੰਮ ਨਹੀਂ ਕੋਈ?
ਨਹੀਂ, ਨਹੀਂ ਜੀ, ਸੈਚਰਡੇ, ਸੰਡੇ ਔਰ ਮੰਡੇ ਨੂੰ ਘਰ ਦਾ ਕੋਈ ਕੰਮ ਨਹੀਂ ਕਰਦੇ ਹੈਗੇ ਅਸੀਂ।
ਤੇ ਫਿਰ ਆਉਣ ਜਾਣ ਦਾ ਫਿਰ ਕਿਵੇਂ ਰੱਖਦੇ ਹੋ, ਸਿਸਟਮ ਕਿਵੇਂ?
ਆਉਣ ਜਾਣ ਦਾ ਸਾਡਾ ਇਦਾਂ ਹੁੰਦਾ ਕਿ ਅਸੀਂ ਹੁਣ ਅਗਾਂਹ ਐਡਵਾਂਸ ਵਿੱਚ ਟਿਕਟਾਂ ਬੁੱਕ ਕਰਵਾਈਆਂ ਹੋਈਆਂ।
ਹਾਂਜੀ।
ਮਤਲਬ ਅੱਗੇ 6 3 ਮਹੀਨੇ, 4 ਮਹੀਨੇ ਦੀਆਂ ਜਦੋਂ ਵੀ ਟਿਕਟਾਂ ਹੁੰਦੀਆਂ ਨਾ, ਐਡਵਾਂਸ 'ਚ ਬੁਕਿੰਗ ਕਰਵਾ ਕੇ ਰੱਖੀ ਦੀ ਹੈ, ਹਰ ਸੈਚਰਡੇ ਦੀ ਔਰ ਮੰਡੇ ਦੀ ਵਾਪਸੀ ਦੀ।
ਹਰ ਸੈਚਰਡੇ ਮੰਡੇ ਦੀ?
ਹਾਂਜੀ, ਸੰਡੇ।
ਅੱਛਾ, 6 ਮਹੀਨੇ ਦੀ ਟਿਕਟਾਂ ਬੁੱਕ ਕਰਾਈਆਂ?
ਹਾਂਜੀ, ਐਡਵਾਂਸ ਚੱਲਦੀਆਂ ਜੇ।
ਐਡਵਾਂਸ ਚੱਲਦੀ ਹੈ।
ਐਡਵਾਂਸ।
ਮਤਲਬ ਜਿਹੜੀ ਟਿਕਟ ਮੁੱਕ ਗਈ ਤੇ ਨਾਲ ਹੀ ਨਵੀਂ ਕਰਾ ਲੈਣੀ ਹੈ?
ਹਾਂਜੀ, ਨਾਲ ਦੀ ਨਾਲ ਹੀ। ਹੁਣ ਵੀ ਅੱਗੇ ਐਡਵਾਂਸ ਬੁੱਕ ਹੈਗੀਆਂ। ਅਗਰ ਸੰਜੋਗ ਬਣਦਾ ਗੱਡੀ ਤੇ, ਤਾਂ ਟਿਕਟਾਂ ਕੈਂਸਲ ਕਰਵਾ ਕੇ ਗੱਡੀ ਤੇ ਆ ਜਾਈਦਾ, ਨਹੀਂ ਤੇ ਗੱਡੀ ਤੇ ਟ੍ਰੇਨ ਤੇ ਤੇ ਆਣਾ ਹੀ ਆਣਾ ਆ।
ਅੱਛਾ, ਸਮਾਨ ਕੀ ਕੀ ਲੈ ਕੇ ਆਉਂਦੇ ਹੋ ਖਾਸ ਤੌਰ ਦੇ ਉੱਤੇ?
ਸਮਾਨ ਇਦਾਂ ਹੁੰਦਾ ਕਿ ਘਰ ਤੋਂ ਆਪਾਂ ਵੈਸੇ ਤਾਂ ਕੁਝ ਜ਼ਿਆਦਾ ਨਹੀਂ ਲੈ ਕੇ ਆਉਂਦੇ, ਕਿਉਂਕਿ ਦੂਰ ਤੋਂ ਆਉਣਾ ਹੁੰਦਾ ਹੈ ਔਰ ਅਸੀਂ ਸੈਚਰਡੇ ਨੂੰ ਆ ਜਾਂਦੇ ਜੇ। ਫਿਰ ਅਸੀਂ ਮਾਇਆ ਦੀ ਸੇਵਾ ਕਰ ਦਈਦੀ ਹੈ, ਜੋ ਵੀ ਸਰਦਾ ਪੁੱਜਦਾ ਹੈਗਾ ਫਿਰ ਮਾਇਆ ਦੇ ਦਈਦੀ ਆ।
ਅੱਛਾ।
ਹਾਂਜੀ।
ਹਰ ਵਾਰੀ ਕੁਛ ਨਾ ਕੁਛ ਲੈ ਕੇ ਆਣਾ ਘਰੋਂ?
ਨਹੀਂ, ਜਿਵੇਂ ਬਾਬਾ ਜੀ ਦਾ ਹੁਕਮ ਹੋਏ, ਕਿਉਂਕਿ ਘਰੋਂ ਲੈ ਕੇ ਆਉਣਾ ਅਸੀਂ ਸੈਚਰਡੇ ਨੂੰ ਆਉਂਦੇ ਹਾਂ, ਸੈਚਰਡੇ ਬਹੁਤ ਔਖਾ ਜੇ। ਤੇ ਫਿਰ ਕਿਉਂਕਿ ਆਪਾਂ ਇੱਥੇ ਚੁਪਹਿਰਾ ਸਾਹਿਬ ਹੁੰਦਾ ਸੰਡੇ ਨੂੰ, ਅਸੀਂ ਸੈਚਰਡੇ ਆ ਜਾਂਦੇ ਹਾਂ। ਤੇ ਅਸੀਂ ਮਾਇਆ ਦੀ ਸੇਵਾ ਕਰ ਦਈਦੀ ਹੈ ਜੋ ਸਰਦਾ ਹੁੰਦੀ ਆ।
ਅੱਜ ਸ਼ਰਦਾਈ ਖਾਸ ਤੌਰ ਤੇ ਕੀ ਹੈ?
ਸ਼ਰਦਾਈ ਬਣਾਈ ਹੋਈ ਹੈ, ਮਿੱਠਾ ਜਲ ਚੱਲਦਾ ਪਿਆ ਸਵੇਰ ਦਾ।
ਅੱਛਾ।
ਨਾਲ ਆਪਣਾ ਗੋਭੀ ਦੀ ਸਬਜ਼ੀ ਬਣਾਈ ਹੋਈ ਸੀ, ਪ੍ਰਸ਼ਾਦੇ ਸੀਗੇ।
ਅੱਛਾ ਜੀ।
ਹੁਣ ਸੰਗਤ ਲਈ ਸ਼ਰਦਾਈ ਦਾ ਲੰਗਰ ਹੁਣੇ ਤਿਆਰ ਕੀਤਾ, ਹੁਣ ਸੰਗਤ ਨੂੰ ਵਰਤਾਇਆ ਜਾਂਦੇ ਆ।
ਤੇ ਸ਼ਰਦਾਈ ਦਾ ਤੇ ਕਾਫੀ ਕਾਸਟਲੀ ਹੋ ਜਾਂਦਾ, ਕਿਉਂਕਿ ਇਹ 'ਚ ਗਿਰੀਆਂ, ਬਦਾਮ ਬਹੁਤ ਕੁਝ ਪੈਂਦਾ।
ਬਸ ਬਾਬਾ ਜੀ ਆਪੀ ਕਰਵਾ ਹੀ ਲੈਂਦੇ ਆ।
ਹਾਂਜੀ।
ਹਾਂਜੀ, ਆਪੀ ਸੰਜੋਗ ਹੋ ਜਾਂਦਾ, ਆਪੀ ਬਸ ਬਾਬਾ ਜੀ ਮਾਇਆ ਦੇਈ ਜਾਂਦੇ, ਹੋਈ ਜਾਂਦਾ।
ਅੱਛਾ, ਬਾਬਾ ਜੀ ਦੇਈ ਜਾਂਦੇ। ਤਾਂ ਕਦੀ ਸੋਚਿਆ ਸੀ ਕਿ ਜ਼ਿੰਦਗੀ 'ਚ ਇੰਨਾ ਬਦਲਾਅ ਆਏਗਾ ਕਿ ਇੱਕ ਦਿਨ ਨਵਦੀਪ ਕੌਰ ਜਿਹੜੀ ਕਿ ਪਾਰਟੀ ਕਰਨ ਜਾਂਦੇ ਨੇ, ਖਾਸ ਕਰਕੇ ਇਤਵਾਰ ਦੇ ਇਤਵਾਰ ਪਾਰਟੀਆਂ ਕਰਦੇ ਸੀ, ਤਾਂ ਇੱਕਦਮ ਗੁਰੂ ਘਰ ਨੂੰ ਸਮਰਪਿਤ ਹੋ ਗਏ?
ਕਦੀ ਸੋਚਿਆ ਨਹੀਂ ਸੀ। ਸੱਚੀ ਦੱਸਾਂ, ਆਪਣੀ ਜ਼ਿੰਦਗੀ ਦਾ ਹਰ ਸੰਡੇ ਆਪਣਾ ਕਰਨਾਲ 'ਚ ਜਿੱਦਾਂ ਬੁਟੀਕ ਹੈਗਾ, ਬੁਟੀਕ ਤੇ ਹੀ ਸਾਰਾ ਦਿਨ ਕੰਮ, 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 ਪਰ ਕਦੀ ਸੋਚਿਆ ਨਹੀਂ ਸੀ ਕਿ ਕਦੀ ਸੇਵਾ ਦੇ ਲੇਖੇ ਵੀ ਲੱਗਾਂਗੇ।
ਅੱਛਾ।
ਤੇ ਬਾਬਾ ਜੀ ਨੇ ਆਪ ਹੀ ਬੁਲਾਇਆ ਤੇ ਕਰੀ ਦੀ ਹੈ ਸੇਵਾ ਤੇ ਹਾਂਜੀ, ਚੱਲੀ ਜਾਂਦਾ ਆ।
ਤਾਂ ਕੁਝ ਹੋਰ ਵੀ ਭੈਣ ਜੀ, ਕੀ ਕਹਿਣਾ ਚਾਹੋਗੇ, ਕਰਨਾਲ ਤੋਂ ਆ ਕੇ ਸੇਵਾ ਕਰਦੇ ਆ?
ਬਹੁਤ ਮਾਨਤਾ ਬਾਬਾ ਜੀ ਸਾਡੇ ਇੱਥੇ। ਅਸੀਂ ਕਹਿੰਦੇ ਵਾਹਿਗੁਰੂ ਦੇ ਸਾਰੇ ਦਰ ਤੇ ਆਉਣ, ਸਾਰਿਆਂ ਨੂੰ ਆਸਾਂ ਮੁਰਾਦਾਂ ਪੂਰੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ, ਫਿਰ ਜ਼ਿੰਦਗੀ ਜਦੋਂ ਬਦਲੀ ਇੱਕਦਮ, ਇੱਕ ਬੰਦੇ ਦੀ ਪਾਵਰ ਲਾਈਫ ਹੁੰਦੀ ਹੈ, ਇੱਕ ਲਾਈਫ ਇਸ ਤਰ੍ਹਾਂ ਦੀ ਹੁੰਦੀ, ਪਾਰਟੀ ਇਸ ਚੱਲਦੀਆਂ ਹੁੰਦੀਆਂ, ਲੇਕਿਨ ਇੱਕਦਮ ਅਧਿਆਤਮਿਕ ਤੌਰ ਦੇ ਉੱਤੇ ਆਉਣਾ, ਕਿੰਨਾ ਕੁ ਜ਼ਿੰਦਗੀ 'ਚ ਬਦਲਾਅ ਆ ਜਾਂਦਾ?
ਮੇਰੇ ਖਿਆਲ ਨਾਲ ਸਾਡੇ ਲਈ ਤਾਂ ਬਹੁਤ ਜ਼ਿਆਦਾ ਹੈ। ਹਰ ਕਿਸੇ ਦਾ ਆਪਾਂ ਕਹਿ ਨਹੀਂ ਸਕਦੇ, ਪਰ ਸਾਡੇ ਲਈ ਤੇ ਇੰਨਾ ਜ਼ਿਆਦਾ ਵੱਖਰਾ ਆ ਕਿ ਇੱਕ ਜ਼ਿੰਦਗੀ ਤੋਂ ਉੱਠ ਕੇ ਬੰਦਾ ਦੂਜੀ ਜ਼ਿੰਦਗੀ 'ਚ ਜਾਂਦਾ ਹੈ ਨਾ, ਉਹ ਸਿਸਟਮ ਹੈ ਸਾਡਾ ਤਾਂ।
ਪਹਿਲੇ ਗੁਰਦੁਆਰੇ ਨਹੀਂ ਸੀ ਜਾਂਦੇ?
ਪਹਿਲਾਂ ਜਾਂਦੇ ਸੀ, ਡੇਲੀ ਸ਼ਾਮ ਨੂੰ ਆਪਣੇ ਉਧਰ ਲੋਕਲ ਗੁਰਦੁਆਰੇ 'ਚ ਜਾਈਦਾ ਸੀਗਾ, ਪਰ ਕਦੀ ਸੋਚਿਆ ਨਹੀਂ ਸੀ ਕਿ ਹਰ ਸੈਚਰਡੇ ਅਸੀਂ ਅੰਮ੍ਰਿਤਸਰ ਆਵਾਂਗੇ ਇੰਨੀ ਦੂਰ। ਪਰ ਮੈਂ ਕਹਿੰਦੀ ਕਿ ਬਾਬਾ ਜੀ ਦੀ ਕਿਰਪਾ ਹੈ, ਆ ਹੀ ਜਾਂਦੇ ਆ। ਬਾਬਾ ਜੀ ਦਾ ਸੰਜੋਗ। ਹਾਂਜੀ, ਬਸ ਸੇਵਾ ਲਈ।
ਅੱਛਾ, ਤੇ ਹੁਣ ਸੇਵਾ ਕਰੀ ਜਾਣੀ ਹੈ। ਸ਼ਰਦਾਈ ਦਾ ਲੰਗਰ।
ਸ਼ਰਦਾਈ ਦਾ ਲੰਗਰ, ਹੁਣ ਜਿੱਦਾਂ ਗਰਮੀ ਆ ਗਈ ਹੈ, ਮਿੱਠੇ ਜਲ ਦਾ ਲੰਗਰ ਚੱਲੇਗਾ ਜੀ, ਸਿਕੰਜਵੀ ਚੱਲੇਗੀ।
ਅੱਛਾ। ਹਾਂਜੀ। ਸ਼ਿਕੰਜਵੀ। ਮਤਲਬ ਜਿਸ ਤਰੀਕੇ ਦਾ ਮੌਸਮ ਹੈ, ਉਸ ਤਰੀਕੇ ਦਾ ਲੰਗਰ ਤੁਹਾਡੇ ਵੱਲੋਂ ਚੱਲੇਗਾ।
ਹਾਂਜੀ, ਜਿਵੇਂ ਦਾ ਮੌਸਮ ਹੋਏ, ਜਿਸ ਹਿਸਾਬ ਨਾਲ ਹੋਏ, ਜਿਵੇਂ ਸਵੇਰ ਦਾ ਮਿੱਠਾ ਜਲ ਚੱਲਦਾ ਸੀ, ਹੁਣ ਇਸ ਟਾਈਮ ਸੰਗਤ ਲਈ ਸ਼ਰਦਾਈ ਦਾ ਲੰਗਰ ਤਿਆਰ ਕੀਤਾ ਗਿਆ ਹੈ।
ਸ਼ਰਦਾਈ 'ਚ ਕੀ ਕੁਝ ਪਾਇਆ ਜੇ?
ਸ਼ਰਦਾਈ 'ਚ ਇਹ ਜਿੱਦਾਂ ਬਦਾਮ ਹੁੰਦੇ, ਖਸਖਾਸ ਵਗੈਰਾ ਹੁੰਦੀ ਹੈ, ਘੋਟਾ ਲੱਗ ਕੇ ਬਣਦਾ ਹੁੰਦਾ ਹੈ ਜੀ, ਉਹ ਹਾਂਜੀ।
ਘੋਟਾ ਲਾਉਂਦੇ ਹੋ 4 ਘੰਟੇ? 4 ਘੰਟੇ ਘੋਟਾ।
ਰਗੜਿਆ ਜਾਂਦਾ, ਉਹਨੂੰ ਚੰਗੀ ਤਰ੍ਹਾਂ ਮਿਕਸ ਕੀਤਾ ਜਾਂਦਾ ਹੈ। ਹਾਂਜੀ, ਫਿਰ ਸ਼ਰਦਾਈ ਤਿਆਰ ਹੁੰਦੀ ਹੈ, 3-4 ਘੰਟੇ ਲੱਗਦੇ ਆ।
ਜੀ, ਜੀ। ਹਾਂਜੀ। 4 ਘੰਟੇ ਘੋਟਾ ਵੀ ਲਗਾਉਂਦੇ ਹੋ?
ਹਾਂਜੀ, ਹਾਂਜੀ, ਹਾਂਜੀ।
ਤਾਂ ਸੇਵਾ ਕਰਨੀ ਹੈ?
ਸੇਵਾ ਜੀ, ਹਾਂਜੀ।
ਸੁਪਨਾ ਕੀ ਹੈ?
ਸੁਪਨਾ ਬਸ ਬਾਬਾ ਜੀ ਦੇ ਲੇਖੇ ਜ਼ਿੰਦਗੀ ਲਾਈਏ, ਜਿੱਧਰ ਬਾਬਾ ਜੀ ਲੈ ਕੇ ਜਾਣਗੇ ਉੱਧਰ ਨੂੰ ਜਾਵਾਂਗੇ, ਉੱਧਰ ਹੀ ਸੁਪਨੇ ਪੂਰੇ।
ਦਰ ਨਹੀਂ ਛੱਡਣਾ ਹੋਣਾ?
ਦਰ ਨਹੀਂ ਛੱਡਣਾ ਜੀ, ਬਿਲਕੁਲ ਨਹੀਂ ਛੱਡਣਾ।
ਬਿਲਕੁਲ ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਸੇਵਾ ਦੀਆਂ ਤਸਵੀਰਾਂ ਨੇ ਕਿ ਤੁਸੀਂ ਵੇਖੋ ਕਿ ਇਹਨਾਂ ਵੱਲੋਂ ਪਹਿਲੇ ਲੰਗਰ ਤਿਆਰ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਜੋ ਵੀ ਸੇਵਾ ਹੈ ਉਹ ਛਬੀਲ ਦੀ ਉਹ ਕੀਤੀ ਜਾਂਦੀ ਹੈ। ਉਸ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਇੱਥੇ ਆ ਰਹੇ ਨੇ, ਉਹਨਾਂ ਨੂੰ ਜਲ ਦੀ ਸੇਵਾ ਔਰ ਖਾਸ ਤੌਰ ਤੇ ਸ਼ਰਦਾਈ ਦੀ ਸੇਵਾ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਬੋਲੇ ਸੋ ਨਿਹਾਲ ਦੇ ਜੈਕਾਰੇ ਵੀ ਛੱਡੇ ਜਾ ਰਹੇ ਨੇ। ਤਾਂ ਬਿਲਕੁਲ ਬੋਲੇ ਸੋ ਨਿਹਾਲ ਦੇ ਜੈਕਾਰੇ ਵੀ ਛੱਡ ਰਹੇ ਨੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਮੈਡਮ, ਫਿਰ ਇੱਥੇ ਜਦੋਂ ਆਏ ਤੇ ਇੱਥੇ ਜਿਸ ਤਰ੍ਹਾਂ ਘਰ ਹੀ ਦੇ ਦਿੱਤਾ ਗਿਆ ਆਪਣਾ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਘਰ ਦੇ ਵਾਲਿਆਂ ਦਾ ਅਸੀਂ ਬਹੁਤ ਹੀ ਸੰਯੋਗ ਮੰਨਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ ਹੈ, ਕਿਉਂਕਿ ਅਗਰ ਸਾਨੂੰ ਘਰ ਦੀ ਜਗ੍ਹਾ ਨਾ ਮਿਲਦੀ, ਸਾਨੂੰ ਸਮਾਨ ਦੀ ਬਹੁਤ ਦਿੱਕਤ ਹੋਣੀ ਸੀ, ਤੇ ਘਰ ਵਾਲਿਆਂ ਨੇ ਸਾਨੂੰ ਸਹਿਯੋਗ ਦਿੱਤਾ ਹੋਇਆ, ਅਸੀਂ ਬਹੁਤ ਹੀ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ।
ਪਾਰਟੀ ਲਾਈਫ ਤੋਂ ਗੁਰੂ ਘਰ ਪਹੁੰਚ ਗਏ।
ਹਾਂਜੀ, ਸਿੱਧਾ ਜੀ, ਲਾਈਫ ਬਿਲਕੁਲ ਚੇਂਜ ਹੋ ਗਈ ਹੈ।
ਚੇਂਜ ਹੋ ਗਈ?
ਬਿਲਕੁਲ।
ਚੰਗੀ ਹੋ ਗਈ ਹੈ?
ਬਹੁਤ ਚੰਗੀ ਹੋ ਗਈ ਹੈ, ਇਸ ਤੋਂ ਚੰਗੀ ਹੋ ਨਹੀਂ ਸਕਦੀ ਹੁਣ।
ਇਸ ਤੋਂ ਵਧੀਆ ਨਹੀਂ?
ਇਸ ਤੋਂ ਵਧੀਆ ਨਹੀਂ ਹੁਣ ਕਦੀ ਵੀ ਹੋ ਸਕਦੀ ਹੈਗੀ। ਸਭ ਤੋਂ ਚੰਗੀ ਲਾਈਫ ਆਹੀ ਆ, ਗੁਰੂ ਦੇ ਲੇਖੇ ਲੱਗਣਾ।
ਤਾਂ ਤੁਸੀਂ ਵੇਖੋ ਕਿ ਗੁਰੂ ਦੇ ਲੇਖੇ ਲੱਗਣ ਦੀ ਜਿਹੜੀ ਕਹਾਣੀ ਉਹ ਤੁਹਾਨੂੰ ਦਿਖਾਈ ਹੈ ਕਿ ਕਰਨਾਲ ਦੀ ਇੱਕ ਮਹਿਲਾ ਜੋ ਕਿ ਆਪਣੇ ਘਰਾਂ 'ਚ ਬੈਠਦੇ ਸਨ, ਤਾਂ ਠੀਕ ਹੈ, ਗੁਰਦੁਆਰਾ ਸਾਹਿਬ ਜਾਂਦੇ ਸਨ, ਤਾਂ ਇੱਕਦਮ ਇੱਕ ਦਿਨ ਦੇਖਿਆ ਕਿ ਚਲੋ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਚੁਪਹਿਰਾ ਸਾਹਿਬ ਦੀ ਸੇਵਾ ਕੱਟਣ ਜਾਇਆ ਜਾਵੇ। ਤੇ ਜਦੋਂ ਸੇਵਾ ਕੱਟਣ ਵਾਸਤੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਜ਼ਿੰਦਗੀ ਬਦਲਦੀ ਹੈ। ਜ਼ਿੰਦਗੀ ਇਸ ਤਰੀਕੇ ਨਾਲ ਬਦਲੀ ਕਿ ਚੁਪਹਿਰੇ ਦੇ ਲੇਖੇ ਲਾਤੀ, 6 ਮਹੀਨੇ ਵਾਸਤੇ ਜਿਹੜੀਆਂ ਹੈ ਉਹ ਟਿਕਟਾਂ ਬੁੱਕ ਕਰਾਤੀਆਂ ਗਈਆਂ ਕਿ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ, ਔਰ ਅਗਰ ਟ੍ਰੇਨ ਨਾ ਚੱਲੇ ਤੇ ਬਾਈ ਕਾਰ ਵੀ ਆ ਜਾਂਦੇ ਨੇ। ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮਕਸਦ ਹੈ ਸਿਰਫ ਇੱਥੇ ਆ ਕੇ ਸੇਵਾ ਕਰਨਾ। ਤਾਂ ਲਗਾਤਾਰ ਸੇਵਾ ਦੀ ਇੱਕ ਅਲੱਗ ਮਿਸਾਲ ਤੁਹਾਨੂੰ ਦਿਖਾਈ ਹੈ ਕਿ ਕਿਵੇਂ ਕਰਨਾਲ ਤੋਂ ਆ ਕੇ ਇੱਕ ਔਰਤ ਵੱਲੋਂ ਖਾਸ ਤੌਰ ਦੇ ਉੱਤੇ ਇੱਥੇ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਹੈ। ਔਰ ਜਿਸ ਤਰੀਕੇ ਨਾਲ ਗਰਮੀ ਹੈ, ਜਿਸ ਚੀਜ਼ ਦੀ ਰਿਕੁਆਇਰਮੈਂਟ ਹੈ, ਅਗਰ ਗਰਮੀ ਹੈ ਤਾਂ ਨਿੰਬੂ ਦੀ ਚੀਜ਼ ਹੈ ਤਾਂ ਨਿੰਬੂ ਖਰੀਦਿਆ ਜਾਂਦਾ ਹੈ। ਤਾਂ ਉਹਨਾਂ ਨੇ ਕਿਹਾ ਕਿ ਆਪਣੀ ਕਮਾਈ ਜਿਹੜੀ ਹੈ ਉਹ ਉਹਨਾਂ ਨੇ ਚੁਪਹਿਰਾ ਸਾਹਿਬ ਦੇ ਇੱਥੇ ਲੇਖੇ ਲਾਈ ਹੈ। ਤਾਂ ਉਹਨਾਂ ਦਾ ਜੀਵਨ ਹੁਣ ਬਹੁਤ ਖੁਸ਼ ਹੈ ਔਰ ਬਹੁਤ ਖੁਸ਼ ਨੇ। ਕਹਿੰਦੇ ਪਹਿਲੇ ਅਸੀਂ ਪਾਰਟੀ ਕਰਦੇ ਸੀ, ਲੇਕਿਨ ਹੁਣ ਆਪਣਾ ਜੀਵਨ ਗੁਰੂ ਦੇ ਲੇਖੇ ਲਾ ਕੇ ਇੱਕ ਚੰਗੀ ਚੀਜ਼ ਕੀਤੀ ਹੈ ਔਰ ਖੁਸ਼ ਹੈ। ਉਹ ਕਹਿੰਦੇ ਨੇ ਅਸੀਂ ਕਰਨਾਲ ਤੋਂ ਆਉਂਦੇ ਹਾਂ, 2 ਦਿਨ ਆਪਣੀ ਜ਼ਿੰਦਗੀ ਦੇ ਬਾਬਾ ਦੀਪ ਸਿੰਘ ਦੇ ਦਰ ਨੂੰ ਦਿੰਦੇ ਹਾਂ ਤਾਂ ਕਿ ਅਸੀਂ ਜਿਹੜਾ ਹੈ ਉਹ ਦੁਨੀਆ ਦਾ ਸਭ ਤੋਂ ਵੱਡਾ ਸੁੱਖ ਜਿਹੜਾ ਉਹ ਪ੍ਰਾਪਤ ਕਰ ਰਹੇ ਹਾਂ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.